ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮੋਨੂ ਭਗਤ। ਸੋ ਅੱਜ ਤਰੀਕ ਹੈਗੀ ਆ ਤੀਹ ਜੂਨ। ਅੱਜ ਆਪਾਂ ਆਏ ਆ ਕਬੀਰ ਦੇ ਮੰਦਿਰ, ਕਬੀਰ ਜੀ ਦਾ ਜ- ਦੇਹ ਪ- ਪ੍ਰਕਾਸ਼ ਉਤਸਵ ਛੇ ਸੌ ਛੱਬੀਵਾਂ ਮਨਾਉਣ। ਸੋ ਇਹ ਜਿਹੜਾ ਪ੍ਰਕਾਸ਼ ਉਤਸਵ ਆ, ਇਹ Amritsar ਦੇ ਪ੍ਰੇਮ ਨਗਰ ਇਲਾਕੇ ਵਿੱਚ ਭਗਤ ਇੰਪਲਾਈਜ਼ ਵੈਲਫੇਅਰ ਐਸੋਸੀਏਸ਼ਨ ਵੱਲੋਂ ਇਹਨਾਂ ਨੇ ਆਪਣਾ ਮੰਦਿਰ ਬਣਾਇਆ ਵਾ। ਇਹ ਸਾਰਾ ਮਤਲਬ ਕਿ ਉਹਨਾਂ ਨੇ ਹਰ ਸਾਲ ਇਹ ਇੱਥੇ ਪ੍ਰਕਾਸ਼ ਉਤਸਵ ਕਬੀਰ ਜੀ ਦਾ ਮਨਾਉਂਦੇ ਆ। ਆਪਾਂ ਤੁਹਾਨੂੰ ਵਿਖਾਉਂਦੇ ਆ ਭਗਤ ਇੰਪਲਾਈਜ਼ ਵੈਲਫੇਅਰ ਐਸੋਸੀਏਸ਼ਨ ਦਾ ਮੰਦਿਰ ਵੀ ਵਿਖਾਉਂਦੇ ਆ, ਜੋ ਇਹਨਾਂ ਨੇ ਸਾਰਿਆਂ ਨਾਲ ਕੜੀ ਮਿਹਨਤ ਨਾਲ ਜਿੰਨਾ ਵੀ ਹੋ ਸਕਿਆ ਇਹਨਾਂ ਨੇ ਬਣਾਇਆ। ਸੋ ਤੁਹਾਨੂੰ ਵਿਖਾਉਂਦੇ ਆ ਅੱਜ। ਤੇ ਆਓ ਚਲੋ ਹੁਣ ਅੰਦਰ ਚੱਲੀਏ ਆਪਾਂ ਮੰਦਿਰ ਦੇ। ਸੋ ਵਿਖਾਉਂਦੇ ਤੁਹਾਨੂੰ ਅੰਦਰ ਕਬੀਰ ਜੀ ਦੇ ਦੋਹੇ ਵੀ ਚਲੋ ਗਾਣ ਡੇ ਆ। ਇਹ ਕਬੀਰ ਜੀ ਦੇ ਦੋਹੇ ਗਾਏ ਜਾ ਰਹੇ ਨੇ, ਅੱਗੇ ਤੁਹਾਨੂੰ ਵਿਖਾਉਂਦੇ ਆ।
ਕਹਿਤ ਕਬੀਰ ਸੁਣੋ ਰੇ ਸੰਤੋ, ਬਉਰਾ ਮਨ ਸਮਝਾਵੋ।
ਆਹ ਵੇਖੋ, ਸਾਰੇ ਬੈਠੇ ਲਾਡੀ ਹੁਣੀ। ਉਹ ਵੇਖੋ
ਕਹਿਤ ਕਬੀਰ ਸੁਣੋ ਰੇ ਸੰਤੋ, ਬਉਰਾ ਮਨ ਸਮਝਾਵੋ।
ਗਾ ਰਹੇ ਨੇ ਦੋਹੇ ਕਬੀਰ ਜੀ ਦੇ।
ਭਗਤੀ ਕਰ ਲਓ ਹਰ ਕੇ ਨਾਮ ਕੀ, ਬਹੁੜ ਜਨਮ ਨਾ ਆਵੋ ਰੇ ਸੁਣ ਨਾਨਕ ਜੋ।
ਭਗਤ ਇੰਪਲਾਈਜ਼ ਵੈਲਫੇਅਰ ਭਗਤ ਇੰਪਲਾਈਜ਼ ਵੈਲਫੇਅਰ ਐਸੋਸੀਏਸ਼ਨ ਪੰਜਾਬ।
ਕਬੀਰ ਸੇਵਕ ਐਸਾ ਚਾਹੀਏ, ਤਨ ਮਨ ਸੱਚਾ ਹੋਏ, ਸਿਰ ਉੱਪਰ ਆਰਾ ਚੱਲੇ, ਉਹ ਕਬੂ ਨਾ ਦੂਜਾ ਹੋਏ। ਕਬੀਰ ਜੀ ਕਹਿੰਦੇ ਸੇਵਕ ਇਹੋ ਜਿਹਾ ਹੋਵੇ, ਸਿਰ ਤੇ ਆਰਾ ਚੱਲੇ ਪਰ ਆਖੇ ਸਤਨਾਮ, ਜਿੱਦਾਂ ਦਾ ਹੈ ਮੈਂ ਉਹਦਾ ਹੀ ਹਾਂ, ਮੈਂ ਸਤਨਾਮ। ਜੇ ਕਦੀ ਇੱਧਰ ਹੋ ਜਾਂਦੇ ਨੇ, ਉੱਥੋਂ ਨਹੀਂ ਤੇ ਉੱਧਰ, ਪਰ ਮਹਾਰਾਜ ਕਹਿੰਦੇ ਨੇ ਭਾਈ ਜਿਹੜਾ ਆਪਣੇ ਗੁਰੂ ਤੋਂ ਬੇਮੁਖ ਹੋ ਜਾਂਦਾ ਉਹ ਕਾਹੇ ਜੋਗਾ ਨਹੀਂ ਰਹਿੰਦਾ। ਆਪਣੇ ਗੁਰੂ ਦਾ ਹੋ ਕੇ ਰਵੇ, ਜਿਹਦਾ ਪਹਿਲੋਂ ਪੱਲਾ ਫੜ ਲਿਆ ਉਹਦਾ ਲੜ ਕਦੀ ਨਾ ਛੱਡੇ। ਤੋ ਇਸ ਕਰਕੇ ਆਓ ਪੱਲਾ ਫੜਿਆ ਜੀ, ਵੇਖੀ ਕਿਤੇ ਛੋੜ ਨਾ ਦੇਈਂ, ਸਤਿਗੁਰ ਨਾਲੋਂ ਪ੍ਰੀਤਾਂ ਕਿਤੇ ਤੋੜ ਨਾ ਦੇਈਂ। ਕੁਝ ਲੋਕ ਐਸੇ ਨੇ ਅੱਜ ਅੰਮ੍ਰਿਤ ਛਕਿਆ ਤੇ ਤਿੰਨਾਂ ਕੁ ਮਹੀਨਿਆਂ ਬਾਅਦ ਕਹਿਣਗੇ ਨਹੀਂ, ਕਿਤੇ ਹੋਰ ਡੇਰੇ ਬਣੇ ਹੋਣਗੇ, ਤੇ ਹੋਰ ਚੌਂ ਮਹੀਨਿਆਂ ਬਾਅਦ ਕਹਿਣਗੇ ਕਿਤੇ ਹੋਰ ਤੇ ਗਏ ਹੋਣਗੇ।
ਇਹ ਮੰਦਿਰ ਹੈ ਆਪਣਾ ਕਬੀਰ ਜੀ ਦਾ, ਕਬੀਰ ਜੀ ਦਾ ਮੰਦਿਰ ਹੈ।
ਨਹੀਂ, ਨਿਸ਼ਚਾ ਵਿਸ਼ਵਾਸ ਹੋਣਾ ਚਾਹੀਦਾ ਹੈ। ਤੋ ਆਓ ਪੱਲਾ ਫੜਿਆ, ਇੱਕ ਸਮੱਤ ਬਖਸ਼ਿਸ਼ ਕੀਤੀ ਹੈ, ਜਿਹੜੇ ਬੋਲ ਬੜੇ ਪਿਆਰੇ ਸੁਣਨ ਵਾਲੇ ਨੇ।
ਉਧਰ ਆਇਆ ਆ ਮੇਰੇ ਚੱਲ ਜਾ, ਜਾ ਭੱਜ, ਚੱਲ ਚੱਲ।
ਉਹ ਪੱਲਾ ਫੜਿਆ ਈ ਵੇਖੀਂ ਕਿਤੇ ਛੋੜ ਨਾ ਦੇ, ਪੱਲਾ ਫੜਿਆ ਈ ਵੇਖੀਂ ਕਿਤੇ ਛੋੜ ਨਾ ਦੇ।
ਕਬੀਰ ਜੀ ਦੇ ਸ਼ਬਦ ਸੁਣੋ, ਕਿੰਨੇ ਕਿੰਨੇ ਪਿਆਰੇ ਸ਼ਬਦ
ਸਤਿਗੁਰ ਨਾਲੋਂ ਪਰੀਤਾਂ ਕਿਤੇ ਤੋੜ ਨਾ ਲਵੀਂ। ਉਹ ਪੱਲਾ ਫੜਿਆ।
ਲਓ ਜੀ, ਸਰੋਪੇ ਪੈਣ ਲੱਗੇ ਆ, ਪ੍ਰਧਾਨ ਜੀ ਹੁਣੀ ਸਰੋਪੇ ਪਾਉਣ ਡੇ ਆ। ਹਾਂ, ਬਹੁਤ ਵਧੀਆ ਸ਼ਬਦ ਗਾਣ ਡੇ ਆ ਕਬੀਰ ਜੀ ਦੇ।
ਬੋਲਣਾ ਹੁਣ ਉਹ ਕਰ ਲਓ, ਪਹਿਲੇ ਹੀ ਜੈਕਾਰੇ ਲਾ ਲੈ ਸੰਗਤ ਦੇ ਸਾਹਮਣੇ, ਸੰਗਤ ਦੇ ਅੱਗੇ, ਕਿ ਸਾਡੀ ਜਦੋਂ ਅਸੀਂ ਸੰਗਤ ਕਰਦੇ ਆ, ਸੰਗਤ ਦੇ ਵਿੱਚ ਜੋ ਕੋਈ ਬੱਚਾ ਨਾ ਸਾਨੂੰ ਡਿਸਟਰਬ ਕਰੇ। ਬੱਚਿਆਂ ਦੇ ਉੱਤੇ ਥੋੜਾ ਜਿਹਾ ਤੁਸੀਂ ਆਪ ਕੰਟਰੋਲ ਕਰਿਓ, ਨਹੀਂ ਤੇ ਜਿਹੜੀ ਗੱਲ ਕੀਤੀ ਜਾਂਦੀ ਉਹ ਸਾਨੂੰ ਭੁੱਲ ਜਾਂਦੀ ਏ। ਔਰ ਤੁਹਾਡਾ ਵੀ ਪੂਰਾ ਇੰਟਰਸਟ ਰਹੇਗਾ। ਅਸੀਂ ਆਪਣੇ ਕੋਲੋਂ ਕੋਈ ਗੱਲ ਨਹੀਂ ਕਰਨੀ, ਜੋ ਗੱਲ ਕਰਾਂਗੇ ਸਤਿਗੁਰ ਕਬੀਰ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਹੀ ਕਵਾਂਗੇ। ਸਤਿਗੁਰ ਕਬੀਰ ਸਾਹਿਬ ਜੀ ਨੇ ਫਰਮਾਇਆ ਕਿ ਗੁਰ ਸੇ ਕਰ ਲੈ ਮੇਲ ਗਵਾਰਾ, ਕਿਆ ਸੋਚੇ ਰੇ ਬਾਰੰਬਾਰਾ।
ਇੱਥੇ ਬਹਿ ਜਾ।
ਗੁਰ ਸੇ ਕਰ ਲੈ ਮੇਲ ਗਵਾਰਾ, ਕਿਆ ਸੋਚੇ ਰੇ ਬਾਰੰਬਾਰਾ। ਜਬ ਦਰਸ਼ਨ ਕੋ ਦਿਲ ਚਾਹੀਏ ਤਬ ਦਰਪਣ ਮਾਂਜਤ ਰਹੀਏ, ਜਬ ਦਰਪਣ ਲਾਗੇ ਕਾਈ ਫਿਰ ਦਰਸ਼ ਕਹਾਂ ਸੇ ਪਾਈ। ਜਬ ਉਤਰ ਜਾਏ ਭਵ ਪਾਰਾ ਤਬ ਛੂਟੇ ਇਹ ਸੰਸਾਰਾ। ਕਹੇ ਕਬੀਰ ਦੇਖ ਮਨ ਕਰਨੀ, ਵਾਕਈ ਅੰਤਰ ਬੀਜ ਕਤਰਨੀ। ਕਤਰਨੀ ਕੀ ਗਾਂਠ ਨਾ ਛੂਟੇ, ਨਹੀਂ ਤੋ ਪਕੜ ਪਕੜ ਕਰ ਯਮ ਲੂਟੇ। ਸਤਿਗੁਰ ਕਬੀਰ ਸਾਹਿਬ ਜੀ ਕਹਿੰਦੇ ਕਿ ਐ ਜੀਵ ਕੀ ਸੋਚਦਾ ਪਿਆ, ਤੇਰੀ ਇੰਨੀ ਉਮਰ ਹੋ ਗਈ ਏ, ਕਿਸੇ ਸੱਚੇ ਗੁਰੂ ਦੇ ਕੋਲ ਜਾ, ਉਹਦੇ ਚਰਨੀ ਲੱਗ ਤੇ ਸ਼ਬਦ ਦਾ ਉਚਾਰਨ ਕਰ, ਸ਼ਬਦ ਨਾਮ ਭਜਨ ਲੈ ਕਿਸੇ ਕੋਲੋਂ। ਔਰ ਸਤਿਗੁਰ ਕਬੀਰ ਸਾਹਿਬ ਜੀ ਦੂਸਰੇ ਪਾਸੇ ਇਹ ਵੀ ਕਹਿੰਦੇ ਨੇ ਕਿ ਕੋਟੀ ਨਾਮ ਸੰਸਾਰ ਮੇ, ਕਿ ਸੰਸਾਰ ਦੇ ਵਿੱਚ ਕਰੋੜਾਂ ਨਾਮ ਨੇ, ਜਿਸ ਤਰ੍ਹਾਂ ਇਸ ਵੇਲੇ ਕਰੋੜਾਂ ਹੀ ਕਈ ਸੰਤ ਭਗਤ ਨੇ। ਉਹਨੇ ਕਿਹਾ ਕੋਟੀ ਨਾਮ ਸੰਸਾਰ ਮੇ ਤਾਤੇ ਮੁਕਤੀ ਨਾ ਹੋਏ, ਨਾਮ ਜੋ ਅਜਪਾ ਜਾਪ ਹੈ ਵਿਰਲਾ ਜਾਣੇ ਕੋਈ। ਕੋਟੀ ਨਾਮ ਸੰਸਾਰ ਮੇ ਤਾਤੇ ਮੁਕਤੀ ਨਾ ਹੋਏ, ਆਦ ਜਪ ਆਦ ਨਾਮ ਜੋ ਗੁਪਤ ਹੈ ਵਿਰਲਾ ਜਾਣੇ ਕੋਈ ਹੋਏ। ਉਹਨੇ ਕਿਹਾ ਸੰਸਾਰ ਦੇ ਵਿੱਚ ਬੜੇ ਲੋਕ ਇਸ ਵੇਲੇ ਮੱਠ ਬਣੇ ਨੇ, ਮੰਦਰ ਬਣੇ ਨੇ, ਬੜੇ ਮੁੱਲਾ ਹੈ, ਲੋਕੀ ਨਾਮ ਦੇਈ ਜਾ ਰਹੇ ਨੇ, ਭਜਨ ਦੇਈ ਜਾ ਰਹੇ ਨੇ ਕਿ ਸਾਡੇ ਵੱਧ ਤੋਂ ਵੱਧ ਚੇਲੇ ਹੋਣ, ਜਿੰਨੇ ਚੇਲੇ ਹੋਣਗੇ ਉਨੀ ਮਾਇਆ ਆਏਗੀ, ਮਰਸਡੀਆਂ ਗੱਡੀਆਂ ਕੋਠੀਆਂ ਮਹਿਲ ਸਾਡੇ ਕੋਲ ਹੋਣਗੇ।
ਕੀ ਕਰਨਾ ਈ?
ਉਹਨਾਂ ਨੂੰ ਕੋਈ ਨਹੀਂ ਪਰਮਾਤਮਾ ਦੇ ਮਿਲਣ ਦੇ ਨਾਲ। ਗੁਰੂ ਆਪ ਵੀ ਅੰਧਾ ਤੇ ਅੱਗੋਂ ਚੇਲਾ ਵੀ ਅੰਧਾ।
ਇਹ ਸਤ ਸੰਗ ਦਾ ਮਤਲਬ ਹੁੰਦਾ ਸੱਚਾ ਸੰਗ। ਸੱਚ ਕਿਹਨੂੰ ਕਹਿੰਦੇ ਨੇ? ਬ੍ਰਹਮਾ ਵਿਸ਼ਨੂੰ ਮਹੇਸ਼ ਜਿੰਨੇ ਦੇਵੀ ਦੇਵਤਾ ਨੇ, ਉਹਨਾਂ ਸਾਰਿਆਂ ਦਾ ਜਿਹੜਾ ਉੱਪਰ ਪਰਮ ਪਿਤਾ ਪਰਮਾਤਮਾ ਹੈ, ਉਹਦਾ ਨਾਮ ਹੈ ਸਤਪੁਰਸ਼। ਹੁਣ ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਨਾਮ ਕੌਣ ਨਹੀਂ ਜਪਣ ਦਿੰਦਾ? ਕਿਹੜਾ ਇਸ ਮਾਇਆ ਰੂਪ ਦੇ ਵਿੱਚ ਪਾਈ ਰੱਖਦਾ ਹੈ? ਕੌਣ ਸਾਨੂੰ ਐਸੀ ਕਿਹੜੀ ਪਾਵਰ ਹੈ, ਕਿਹੜੀ ਸ਼ਕਤੀ ਹੈ ਜਿਹੜੀ ਸਾਨੂੰ ਗਲਤ ਪਾਸੇ ਜਾਣ ਦਿੰਦੀ ਹੈ ਕਿ ਦੁਨੀਆ ਦੀ ਚਕਾਚੌਂਧ ਦੇਖ, ਸਤਸੰਗ 'ਚ ਨਹੀਂ ਜਾਣਾ, ਸੱਚਾ ਸ਼ਬਦ ਨਹੀਂ ਸੁਣਨਾ, ਸੱਚ ਨਹੀਂ ਬੋਲਣਾ? ਐਸੀ ਕਿਹੜੀ ਪਾਵਰ ਹੈ? ਦੇਖੋ, ਸਤਪੁਰਸ਼ ਪਰਮ ਪਿਤਾ ਪਰਮਾਤਮਾ ਇੱਕੋ ਹੀ ਨੇ। ਉਹਨਾਂ ਦੇ ਸੋਲਾਂ ਪੁੱਤਰ ਹੋਏ ਹਨ। ਸੋਲਾਂ ਪੁੱਤਰਾਂ ਦੇ ਪਹਿਲਾ ਪੁੱਤਰ ਸੀ ਉਹਨਾਂ ਦਾ ਸ਼ਬਦ, ਦੂਸਰਾ ਸਹਿਜ, ਤੀਸਰਾ ਕੁਰਮ, ਚੌਥਾ ਦੀਨਤਾ ਤੇ ਪੰਜਵਾਂ ਪੁੱਤਰ ਹੀ ਨਿਰੰਜਨ। ਇਹਨਾਂ ਸਾਰਿਆਂ ਦੇ ਵਿੱਚੋਂ ਜਿਹੜੇ ਨਿਰੰਜਨ ਸੀ, ਉਹਨੇ ਇੰਨੀ ਭਗਤੀ ਕੀਤੀ, ਪ੍ਰਮਾਤਮਾ ਦਾ, ਆਪਣੇ ਪਿਤਾ ਦਾ ਧਿਆਨ ਕੀਤਾ, ਨਾਮਕਰਨ ਕੀਤਾ ਕਿ ਪਿਤਾ ਨੇ ਖੁਸ਼ ਹੋ ਕੇ ਉਹਨੂੰ ਸੰਸਾਰ ਦੀ ਸਿਰਜਣਾ ਕਰਨ ਦਾ ਭਾਰ ਦੇ ਦਿੱਤਾ। ਜਦੋਂ ਸਾਰਾ ਕੁਝ ਉਹਨੂੰ ਦੇ ਦਿੱਤਾ, ਚੁਰਾਸੀ ਲੱਖ ਪੁਤਲੇ ਬਣਾਏ ਉਹਨੇ, ਜਿਊਨਾਂ ਬਣਾਈਆਂ, ਸਾਰਾ ਕੁਝ, ਉਹਨਾਂ 'ਚ ਜਾਨ ਨਾ ਪਵੇ, ਤੇ ਪਰਮ ਪਿਤਾ ਪ੍ਰਮਾਤਮਾ ਨੇ ਆਪਣੇ ਅੰਦਰੋਂ ਆਪਣਾ ਇੱਕ ਅੰਸ਼ ਪੈਦਾ ਕੀਤਾ ਜਿਹਦਾ ਨਾਮ ਸੀ ਅਸ਼ਟੰਗੀ ਦੇਵੀ, ਅੱਠ ਭੁਜਾਂ ਵਾਲੀ ਦੇਵੀ। ਸੁੰਦਰੀ ਹੁਸਨ ਉਹਦੇ ਤੇ ਬਹੁਤ, ਲੱਸਾਂ ਟਪਕਣ ਉਹਦੇ ਹੁਣ ਸੁੰਦਰ ਦੀਆਂ, ਸੁੰਦਰਤਾ ਦੀਆਂ। ਤੇ ਉਹਨਾਂ ਨੇ ਕਿਹਾ ਕਿ ਬੇਟੀ ਪੁੱਤਰੀ, ਆਪਣੇ ਅੰਦਰੋਂ ਆਪਣੀ ਆਤਮਾ ਦਾ ਇੱਕ ਜੀਵ ਬੀਜ ਕੱਢ ਕੇ ਦਿੱਤਾ ਕਿ ਪੁੱਤਰੀ, ਇਹ ਜੀਵ ਬੀਜ ਲੈ ਜਾ, ਨਿਰੰਜਨ ਨੂੰ ਦੇ ਜਾ ਕੇ ਦੋਨੇ ਜਣੇ ਮਿਲ ਕੇ ਸੰਸਾਰ ਦੀ ਸਿਰਜਣਾ ਕਰੋ। ਇੱਕ ਨਾਰੀ ਵੀ ਤਿਆਰ ਕਰਤੀ ਜਿਹਦਾ ਨਾਂ, ਜਿਹਨੂੰ ਅਸੀਂ ਭਗਵਤੀ ਕਹਿੰਦੇ ਆ, ਮਾਤਾ ਕਹਿੰਦੇ ਆ ਕਿ ਦੇਵੀ ਮਾਤਾ। ਉਹ ਪਰਮ ਪਿਤਾ ਪ੍ਰਮਾਤਮਾ ਨੇ ਆਪਣੇ ਅੰਦਰੋਂ ਅੰਸ਼ ਪੈਦਾ ਕੀਤਾ। ਸਭ ਤੋਂ ਪਹਿਲੀ ਉਹਦਾ ਨਾਂ ਹੀ ਮਾਤਾ ਅਸ਼ਟੰਗੀ ਦੇਵੀ, ਅੱਠ ਭੁਜਾਂ ਵਾਲੀ ਸੀ ਉਹ, ਅੱਠ ਬਾਹਾਂ ਸਨ ਉਹਦੀਆਂ। ਜਦੋਂ ਉਹਨੂੰ ਜੀਵ ਬੀਜ ਦੇ ਕੇ ਨਿਰੰਜਨ ਦੇ ਕੋਲ ਭੇਜਿਆ, ਨਿਰੰਜਨ ਨੇ ਅੱਜ ਤੱਕ ਆਪਣੇ ਪਿਤਾ ਨੂੰ ਤੇ ਆਪਣੇ ਭਰਾਵਾਂ ਨੂੰ ਦੇਖਿਆ ਸੀ, ਉਹ ਉਹਨੇ ਪਹਿਲੀ ਵਾਰੀ ਉਹ ਇੰਨੀ ਸੁੰਦਰ ਔਰਤ ਦੇਖੀ। ਸਤਿਗੁਰ ਕਬੀਰ ਸਾਹਿਬ ਜੀ ਕਹਿੰਦੇ ਕਿ ਅੱਜ ਦੇ ਯੁੱਗ ਦੇ ਵਿੱਚ ਜਿਸ ਤਰ੍ਹਾਂ ਕੋਈ ਪਰਾਇਆ ਮਰਦ ਕਿਸੇ ਪਰਾਈ ਔਰਤ ਨੂੰ ਦੇਖ ਕੇ ਤੀਵਰ ਗਤੀ ਦੇ ਨਾਲ ਉਹਦੀ ਪ੍ਰਾਪਤੀ ਚਾਹੁੰਦਾ ਹੈ ਕਿ ਮੈਨੂੰ ਮਿਲ ਜੇ, ਕਹਿੰਦੇ ਐਸੀ ਨਿਗਾਹ ਨਿਰੰਜਨ ਦੀ ਉਸ ਵੇਲੇ ਹੋ ਗਈ ਕਿ ਇੰਨਾ ਸੋਹਣਾ ਖੂਬਸੂਰਤ ਇਹ ਮੇਰੇ ਵੱਲ ਜੀਵ ਆ ਰਿਹਾ ਹੈ, ਕੌਣ ਹੈ ਵੀ ਮੇਰਾ ਦਿਲ ਕਰਦਾ ਇਹਨੂੰ ਮੈਂ ਖਾ ਹੀ ਜਾਵਾਂ। ਨਿਰੰਜਨ ਨੇ ਆਪਣੇ ਸਰੀਰ ਦਾ ਆਕਾਰ ਵੱਡਾ ਕਰਕੇ ਉਹਨੂੰ ਹੱਥਾਂ ਦੇ ਨਾਲ ਚੁੱਕ ਲਿਆ ਤੇ ਆਪਣੇ ਮੂੰਹ 'ਚ ਪਾ ਲਿਆ। ਜਦੋਂ ਮੂੰਹ ਦੇ ਵਿੱਚ ਚਲੇ ਗਈ, ਜੀਵ ਬੀਜ ਸਮੇਤ ਉਸ ਆਤਮਾ ਰੂਪੀ ਜੀਵ ਦੇ ਸਮੇਤ ਉਹਨੂੰ ਅੰਦਰ ਪਾ ਲਿਆ। ਉਹ ਅੰਦਰ ਜਾ ਕੇ ਜਦੋਂ ਬੈਠ ਗਈ, ਉਹਨੇ ਆਸਣ ਲਾ ਲਿਆ ਤੇ ਆਪਣੇ ਸਤਪੁਰਸ਼ ਪਰਮ ਪਿਤਾ ਪਰਮਾਤਮਾ ਦਾ ਧਿਆਨ ਕੀਤਾ ਕਿ ਪਿਤਾ ਜੀ, ਤੁਸੀਂ ਮੈਨੂੰ ਇਹਦੇ ਕੋਲ ਭੇਜਿਆ ਸੀ ਜੀਵ ਬੀਜ ਦੇ ਕੇ, ਇਹ ਤੇ ਮੈਨੂੰ ਜੀਵ ਬੀਜ ਸਮੇਤ ਖਾ ਗਿਆ, ਇਹ ਤੇ ਮੈਨੂੰ ਨਿਗਲ ਗਿਆ, ਮੈਂ ਇਹਦੇ ਪੇਟ 'ਚ ਬਹਿ ਗਈ ਹਾਂ। ਉਹ ਕਹਿੰਦੇ ਪੁੱਤਰ, ਆਪਣੀਆਂ ਉਂਗਲਾਂ ਦੇ ਨਹੁੰ ਵੱਡੇ ਕਰਕੇ ਇਹਦਾ ਪੇਟ ਪਾੜ ਕੇ ਬਾਹਰ ਆਇਆ ਤੇ ਇਹਨੂੰ ਦੱਸ ਕਿ ਅਸੀਂ ਤੈਨੂੰ ਤੇਰੇ ਵਾਸਤੇ ਇਹਦੇ ਵਾਸਤੇ ਭੇਜਿਆ। ਉਹਨੇ ਜਦੋਂ ਆਪਣੇ ਉਂਗਲਾਂ ਦੇ ਨਹੁੰ ਵੱਡੇ ਕਰਕੇ ਉਹਦਾ ਪੇਟ ਪਾੜ ਕੇ ਬਾਹਰ ਆਈ। ਉਹਨੇ ਕਿਹਾ ਕਿ ਮੈਨੂੰ ਪਿਤਾ ਜੀ ਨੇ ਜੀਵ ਬੀਜ ਦੇ ਕੇ ਭੇਜਿਆ ਸੀ ਕਿ ਇਹਦੇ ਨਾਲ ਸਾਰੀਆਂ ਚੁਰਾਸੀ ਲੱਖ ਜੂਨਾਂ ਦੇ ਵਿੱਚ ਆਤਮਾ ਪੈ ਜਾਏਗੀ, ਉਹਨਾਂ 'ਚ ਜਾਨ ਪੈ ਜਾਏਗੀ, ਤੇ ਤੂੰ ਤੇ ਮੈਨੂੰ ਖਾ ਹੀ ਗਿਆ ਹੈ। ਉਹਨੇ ਕਿਹਾ ਚਲੋ ਠੀਕ ਹੈ, ਮੇਰੇ ਕੋਲੋਂ ਗਲਤੀ ਹੋ ਗਈ। ਉਸੇ ਵੇਲੇ ਪਰਮ ਪਿਤਾ ਪ੍ਰਮਾਤਮਾ ਦੀ ਆਕਾਸ਼ਬਾਣੀ ਹੋਈ ਕਿ ਨਿਰੰਜਨ, ਕਿ ਅਸੀਂ ਇਸ ਕੰਨਿਆ ਨੂੰ ਤੇਰੇ ਵਾਸਤੇ ਹੀ ਭੇਜਿਆ ਸੀ ਤੇ ਤੂੰ ਇਹਨੂੰ ਖਾ ਹੀ ਗਿਆ। ਅੱਜ ਤੋਂ ਬਾਅਦ ਜਿੰਨੇ ਯੁੱਗ, ਚਾਰ ਯੁੱਗ ਬੰਨੇ ਨੇ, ਚਾਰੇ ਯੁੱਗਾਂ ਤੱਕ ਤੇਰੀ ਜਿਹੜੀ ਭੁੱਖ ਏ ਕਿਸੇ ਵਨਸਪਤੀ ਨਾਲ, ਕਿਸੇ ਚੀਜ਼ ਨਾਲ ਨਹੀਂ ਮਿਟੇਗੀ, ਤੂੰ ਅੱਜ ਤੋਂ ਬਾਅਦ ਜੀਵ ਹੀ ਖਾਏਗਾ। ਹੁਣ ਜਿਹੜਾ ਉਹ ਨਿਰੰਜਨ ਸੀ ਉਹੀ ਕਾਲ ਬਣ ਗਿਆ, ਉਹਦਾ ਨਾਮ ਬਣ ਗਿਆ ਕਾਲ ਨਿਰੰਜਨ। ਉਹਦੀ ਮਜਬੂਰੀ ਬਣ ਗਈ ਕਿ ਮੈਂ ਤੇ ਹੁਣ ਜੀਵ ਹੀ ਖਾਵਾਂਗਾ, ਮੈਂ ਕੋਈ ਵਨਸਪਤੀ, ਕੋਈ ਫਲ ਫਰੂਟ, ਸਬਜ਼ੀ ਖਾ ਨਹੀਂ ਸਕਦਾ ਜਿਹਦੇ ਨਾਲ ਮੇਰੀ ਭੁੱਖ ਮਿਟੇ। ਫਿਰ ਉਹਨੇ ਕੀ ਕੀਤਾ ਕਿ ਉਸ ਕੰਨਿਆ ਦੇ ਨਾਲ ਰਤ ਕਿਰਿਆ ਖੇਲੀ ਤੇ ਉਹਨਾਂ ਦਾ ਬੱਚਾ ਇੱਕ ਪੈਦਾ ਹੋਇਆ ਬ੍ਰਹਮਾ। ਫਿਰ ਦੁਬਾਰਾ ਰਤ ਕਿਰਿਆ ਖੇਲੀ ਤੇ ਦੂਸਰਾ ਬੱਚਾ ਪੈਦਾ ਹੋਇਆ ਵਿਸ਼ਨੂੰ। ਫਿਰ ਤੀਸਰੀ ਵਾਰੀ ਜਦੋਂ ਉਹਨੇ ਉਹਦੇ ਨਾਲ ਰਤ ਕਿਰਿਆ ਖੇਲੀ ਤੇ ਉਹਨਾਂ ਦਾ ਪੁੱਤਰ ਪੈਦਾ ਹੋਇਆ ਵਿਸ਼- ਸ਼ਿਵ। ਉਹ ਲੱਗਾ ਕਹਿਣ ਕਿ ਵੀ ਜਨਨੀ, ਤੂੰ ਜਗ ਜਨਨੀ ਏ, ਤੇਰੇ ਤੋਂ ਹੀ ਤੇ ਹੁਣ ਇਹਨਾਂ ਮੇਰੇ ਬੱਚਿਆਂ ਤੋਂ ਸੰਸਾਰ ਨਿਕਲੇਗਾ। ਇਹਨਾਂ ਨੂੰ ਕਹੀਂ ਕਿ ਸਮੁੰਦਰ ਮੰਥਨ ਕਰੋ, ਸਮੁੰਦਰ ਦੇ ਵਿੱਚੋਂ ਤਿੰਨ ਦੇਵੀਆਂ ਨਿਕਲਣਗੀਆਂ, ਉਹਨਾਂ ਦੇ ਇਹ ਜਦੋਂ ਵੱਡੇ ਹੋਣਗੇ ਇਹਨਾਂ ਦਾ ਵਿਆਹ ਕਰ ਦੀਂ, ਇੱਥੋਂ ਹੀ ਸੰਸਾਰ ਨਿਕਲਣਾ ਹੈ। ਤਿੰਨ ਮੇਰੇ ਇਹ ਬੱਚੇ ਤੇ ਚੌਥੀ ਤੂੰ। ਜਦੋਂ ਚਾਰੇ ਜਣੇ ਮਿਲ ਜਾਣਗੇ, ਬੱਚੇ ਥੋੜੇ ਵੱਡੇ ਹੋ ਜਾਣਗੇ, ਚਾਰੇ ਜਣੇ ਬੈਠ ਕੇ ਚਾਰ ਖਾਨਾ ਬਣਨੀਆਂ, ਅੰਡਸ ਪਿੰਡਸ ਉਮਸ ਸਥਾਵਰ। ਆਂਡੇ ਤੋਂ ਪੈਦਾ ਹੋਣ ਵਾਲੀ, ਮੈਲ ਪਸੀਨੇ ਤੇ ਚਿੱਕੜ ਚ ਤਿਆਰ ਹੋਣ ਵਾਲੀ, ਔਰ ਇੱਕ ਪੇਟ ਤੋਂ ਜਿਹੜੀ ਗਰਭ ਤੋਂ ਅੰਸ਼ ਤਿਆਰ ਹੁੰਦੀ ਹੈ ਕੋ, ਤੇ ਇੱਕ ਸਥਾਵਰ ਜਿਹੜੀ ਗੱਡੀ ਰਹਿੰਦੀ ਹੈ, ਅ- ਅਚਲ ਹੁੰਦੀ, ਚੱਲ ਫਿਰ ਨਹੀਂ ਸਕਦੀ, ਉਹ ਕਹਿੰਦੇ ਸਥਾਵਰ ਜਾਤ। ਕਹਿੰਦੇ ਚਾਰ ਖਾਨਾ ਬਣਨੀ ਹੈ, ਜਦੋਂ ਤੁਸੀਂ ਚਾਰੇ ਜਣੇ ਮਿਲੋਗੇ, ਚਾਰੇ ਖਾਨਾ ਤੋਂ ਚੁਰਾਸੀ ਲੱਖ ਜੂਨ ਬਣੇਗੀ, ਨੌਂ ਲੱਖ ਪਾਣੀ ਦੇ ਜੀਵ, ਚੌਦਾਂ ਲੱਖ ਪੰਛੀ, ਤੇਤੀ ਲੱਖ ਕ੍ਰਿਮੀ ਕੀਟ ਕੀੜੇ ਮਕੌੜੇ ਧਰਤੀ ਦੇ ਉੱਤੇ ਚੱਲਣ ਵਾਲੇ, ਰੀਂਗਣ ਵਾਲੇ, ਧਰਤੀ ਦੇ ਅੰਦਰ ਰਹਿਣ ਵਾਲੇ, ਸਤਾਈ ਲੱਖ ਸਥਾਵਰ ਜਾਤਾਂ, ਪੇੜ ਪੌਦੇ, ਜੜੀਆਂ ਬੂਟੀਆਂ, ਸਬਜ਼ੀਆਂ, ਫਲ ਕਰ ਸਕਦੇ। ਇਹ ਆਪ ਮਾਲਕ ਕਰਦਾ ਹੈ, ਉਹਦੀ ਰਹਿਮਤ ਹੋਵੇ ਤੁਹਾਡੇ। ਤੁਸੀਂ ਬਹੁਤ ਕਿਸਮਤ ਵਾਲੇ ਹੋ ਕਿ ਇੱਥੇ ਸੰਗਤ ਦੇ ਵਿੱਚ ਬੈਠੇ ਹੋ। ਦੇਖਿਓ ਹੁਣੇ ਜਦੋਂ ਲੰਗਰ ਸ਼ੁਰੂ ਹੋਣਾ ਹੈ, ਤੁਹਾਡੇ ਤੋਂ ਅੱਠ ਗੁਣਾ ਜ਼ਿਆਦਾ ਸੰਗਤ ਹੋਣੀ ਹੈ। ਬੜੇ ਵਡਭਾਗੀ ਹੋ ਤੁਸੀਂ ਕਿ ਰੱਬ ਦੇ ਘਰ ਦੀ ਗੱਲ ਸੁਣਦੇ ਪਏ ਹੋ। ਸ਼ਾਇਦ ਕੋਈ ਗੱਲ ਕਿਸੇ ਦੇ ਅੰਦਰ ਘਰ ਕਰ ਜਾਏ। ਬੀਜ ਜਿਹੜਾ ਇੱਕ ਛੋਟਾ ਜਿਹਾ ਹੁੰਦਾ ਹੈ, ਉਹ ਕਿੰਨਾ ਵੱਡਾ ਦਰਖਤ ਖੜਾ ਕਰ ਦਿੰਦਾ ਹੈ। ਤੁਸੀਂ ਇਹ ਦੇਖੋ, ਔਰ ਇਹ ਕਦੀ ਨਾ ਜਾਣੋ ਕਿ ਉਹ ਇਨਸਾਨ ਬੜੇ ਮਾੜੇ ਕਰਮ ਕਰਦਾ ਤੇ ਉਹ ਦੇਖਿਆ ਕਿ ਉਹ ਤੇ ਵੀ ਝਟਕੇ ਦੇ ਨਾਲ ਹੀ ਮਰ ਗਿਆ। ਤੇ ਇੱਕ ਬੰਦਾ ਸਾਰੀ ਉਮਰ ਹੋ ਗਈ ਪਰਮਾਤਮਾ ਦਾ ਨਾਮ ਲੈਂਦਿਆਂ, ਉਹਨੂੰ ਤੇ ਡੇਢ ਸਾਲ ਦੋ ਸਾਲ ਹੋ ਗਏ ਮੰਜੀ ਤੇ ਪਿਆ, ਫੇਰ ਹੋ ਗਿਆ। ਕਿਉਂਕਿ ਕਈ ਵਾਰੀ ਸੱਚ ਬਹੁਤੇ ਸੱਚੇ ਹੋਣ ਦੀ ਇਨਸਾਨ ਨੂੰ ਕੀਮਤ ਵੀ ਅਦਾ ਕਰਨੀ ਪੈ ਜਾਂਦੀ ਹੈ। ਔਰ ਜਿਹੜਾ ਉਹ ਕਾਲ ਨਿਰੰਜਨ ਹੈ, ਉਹ ਦੱਸਦਾ ਹੈ ਲੋਕਾਂ ਨੂੰ ਕਿ ਭਾਈ ਇਹਨੇ ਪਰਮਾਤਮਾ ਦਾ ਨਾਮ ਲਿਆ ਸੀ, ਇਹਨੂੰ ਦੇਖ ਲਓ ਮੈਂ ਡੇਢ ਸਾਲ ਮੰਜੀ ਤੇ ਘੜੀਸ ਘੜੀਸ ਕੇ ਫੇਰ ਲੈ ਕੇ ਗਿਆ। ਕਿਉਂਕਿ ਫਿਰ ਉਹਨੂੰ ਕਾਲ ਨਹੀਂ ਲੈ ਕੇ ਜਾਂਦਾ, ਉਹਨੂੰ ਉਹਦੇ ਗੁਰੂ ਲੋਕ ਸੱਤ ਲੋਕ ਦੇ ਵਿੱਚ ਲੈ ਕੇ ਜਾਂਦੇ ਨੇ। ਉਹ ਸਿਰਫ ਉਹਨੂੰ ਨਿਰਮਲ ਕਰਦੇ ਪਏ ਨੇ, ਸਾਫ਼ ਕਰਦੇ ਪਏ ਨੇ ਕਿ ਤੇਰੇ ਜਿਹੜੇ ਕੀਤੇ ਕਰਮ ਅਗਲੇ ਪਿਛਲੇ ਸਾਰੇ ਜਨਮਾਂ ਦੇ ਇਸੇ ਜਨਮ 'ਚ ਮੈਂ ਕੱਟ ਦਿਆਂ। ਅਸੀਂ ਦੇਖਦੇ ਹਾਂ ਕਿ ਉਹ ਬੰਦਾ ਸਾਰੀ ਉਮਰ ਪਰਮਾਤਮਾ ਦਾ ਨਾਮ ਲੈਂਦਾ ਰਿਹਾ, ਗੁਰੂ ਵਾਲਾ ਹੀ, ਲੇਕਿਨ ਅੰਤ ਵੇਲੇ ਉਹਦਾ ਜਿਹੜਾ ਅੰਤ ਕਿੰਨਾ ਮਾੜਾ ਹੋਇਆ। ਤੇ ਇਹ ਬੰਦਾ, ਇਹ ਜਨਾਨੀ ਸਾਰੀ ਉਮਰ ਕੁਕਰਮ ਕਰਦੀ ਰਹੀ ਹੈ ਜਾਂ ਬੰਦਾ ਭੈੜੇ ਕੰਮ ਕਰਦਾ ਰਿਹਾ ਤੇ ਉਹ ਝਟਕੇ ਦੇ ਵਿੱਚ ਮਰ ਗਿਆ। ਇਹ ਕਾਲ ਪ੍ਰਭਾਵਿਤ ਕਰਦਾ ਹੈ ਆਪ ਲੋਕਾਂ ਨੂੰ ਕਿ ਦੇਖ ਲਓ ਭਜਨ ਕਰਨ ਵਾਲਿਆਂ ਦਾ, ਨਾਮ ਕਰਨ ਵਾਲਿਆਂ ਦਾ ਕੀ ਹਾਲ ਹੁੰਦਾ, ਤੇ ਜਿਹੜੇ ਨਹੀਂ ਨਾਮ ਲੈਂਦੇ, ਜਿਹੜੇ ਖਾਂਦੇ ਪੀਂਦੇ ਨੇ, ਮੈਂ ਐਦਾਂ ਲੈ ਜਾਂਦਾ ਉਹਨਾਂ ਨੂੰ। ਉਹ ਜਦੋਂ ਐਦਾਂ ਲੈ ਕੇ ਜਾਂਦਾ ਫਿਰ ਉਹ ਖਾਂਦਾ ਉਹਨਾਂ ਨੂੰ ਆਪ। ਤੇ ਜਦੋਂ ਜਿਸ ਤਰ੍ਹਾਂ ਹੀ
ਇਹ ਧਨ ਦੌਲਤਾਂ ਜਿਹੜੀਆਂ ਅਸੀਂ ਇਕੱਠੀਆਂ ਕਰਨ ਡਏ ਹਾਂ, ਇਹ ਸਾਡੇ ਨਾਲ ਨਹੀਂ ਜਾਣੀਆਂ।
ਸੋ ਇਹ ਸਨ ਬਾਬਾ ਗੁਰਦੇਵ ਜੀ, ਜਿਨ੍ਹਾਂ ਨੇ ਬਹੁਤ ਵਧੀਆ ਕਬੀਰ ਜੀ ਦੇ ਸ਼ਬਦ ਸੁਣਾਏ, ਬੋਲ ਸੁਣਾਏ, ਬਹੁਤ ਵਧੀਆ ਲੱਗਾ।
ਸਾਡੇ ਨਾਲ ਜੋ ਇਹਨਾਂ ਸੰਤਾਂ ਮਹਾਂਪੁਰਸ਼ਾਂ ਨੇ, ਬਾਬਾ ਸ਼ੰਭੂ ਦਾਸ ਜੀ ਨੇ, ਬਾਬਾ ਗੁਰਦੇਵ ਦਾਸ ਜੀ ਨੇ ਤੁਹਾਡੇ ਸਨਮੁਖ ਰੱਖਿਆ, ਇਹੋ ਭਜਨ ਬੰਦਗੀ ਜਿਹੜੀ ਹੈ ਉਹ ਸਾਡੇ ਨਾਲ ਜਾਣੀ ਹੈ।
ਬਾਬਾ ਗੁਰਦੇਵ ਗੁਰਦੇਵ ਸਿੰਘ ਜੀ ਨੇ। ਤਾਰਾ ਚੰਦ ਪ੍ਰਧਾਨ ਜੀ ਮਾਈਕ ਤੇ ਆਪਣੇ ਕਲਾ ਤੁਹਾਡੇ ਪ੍ਰਸਤੁਤ ਪੇਸ਼ ਕਰਨਗੇ
ਕੋਈ ਧਨ ਦੌਲਤ ਨਹੀਂ, ਕੋਈ ਮਹਿਲ ਮਾੜੀਆਂ ਨਹੀਂ, ਇਹ ਸਭ ਕੁਝ ਇੱਥੇ ਹੀ ਰਹਿਣਾ।
ਆਪਣੀ ਸੋਚ।
ਪਤਾ ਨਹੀਂ ਇਸ ਜ਼ਿੰਦਗੀ ਦੇ ਵਿੱਚ ਕੌਣ ਆਇਆ, ਕਿੰਨੇ ਆਏ ਤੇ ਕਿੰਨੇ ਗਾਂਹ ਹੋਣੇ ਆ। ਬੰਦੇ ਨੇ ਚਲੇ ਜਾਣਾ, ਇਕੱਲੇ ਨੇ ਜਾਣਾ। ਸੋ ਮੈਂ ਹੁਣ ਬੇਨਤੀ ਕਰਾਂਗਾ ਕਿ ਆਪਣੇ ਜਿਹੜੇ ਜਿੰਨੇ ਸਾਡੇ ਮੈਂਬਰ ਨੇ ਉਹ ਸਟੇਜ ਤੇ ਆਉਣ, ਉਹਨਾਂ ਨੂੰ ਪਹਿਲਾਂ ਸਨਮਾਨਿਤ ਕੀਤਾ ਜਾਏਗਾ। ਅਗਲੀ ਕਾਰਵਾਈ ਜਿਹੜੀ ਹੈ ਦੋ ਮਿੰਟ ਦੇ ਵਿੱਚ ਕਰਾਂਗੇ। ਸਾਰੇ ਜਿਹੜੇ ਜਿੰਨੇ ਕੁਰਸੀਆਂ ਤੇ ਵੀਰ ਬੈਠੇ ਆ, ਸਾਰੇ ਸਟੇਜ ਦੇ ਉੱਤੇ ਆਉਣ। ਸਾਡੇ ਪਹਿਲੇ ਚੀਫ ਗੈਸਟ ਵੀ ਰਹਿ ਕੇ ਗਏ ਨੇ, ਸਾਡੇ ਵੱਡੇ ਭਾਈ ਸਾਹਿਬ ਪ੍ਰੇਮ ਜੀ, ਸਾਡੇ ਵੱਡੇ ਭਾਈ ਸਾਹਿਬ ਜੀ ਵੀ ਆਪਣਾ ਨਵੇਂ ਕੋਟ ਤੋਂ ਪੂਰਨ ਚੰਦ ਜੀ, ਉਹ ਵੀ ਸਾਰੇ ਮੇਰੇ ਵੀਰ ਜਿੰਨੇ ਆਏ ਆ ਉਹ ਸਾਰੇ ਸਟੇਜ ਤੇ ਆਉਣ। ਚੀਫ ਗੈਸਟ ਵੀ ਰਹੇ ਨੇ, ਉਹ ਆਪਣਾ ਸਨਮਾਨ ਲੈਣ।
ਸਨਮਾਨਿਤ ਕਰਨ ਲੱਗੇ ਆ ਮੈਂਬਰ ਸਾਹਿਬਾਨ ਭਗਤ ਇੰਪਲਾਈਜ਼ ਵੈਲਫੇਅਰ ਦੇ।
ਸਾਡੇ ਵੱਡੇ ਭਾਈ ਸਾਹਿਬ ਪ੍ਰੇਮ ਜੀ, ਉਹ ਵੀ ਆਪਣਾ ਸਨਮਾਨ ਲੈਣ। ਸ਼ਸ਼ੀ ਜੀ, ਕਿਸ਼ਨ ਜੀ, ਮੈਨੇਜਰ ਅਸ਼ੋਕ ਕੁਮਾਰ ਜੀ, ਰਤਨ ਜੀ, ਬਿਸ਼ੰਬਰ ਜੀ, ਰੂਪ ਲਾਲ ਜੀ, ਮੈਂ ਇਕੱਲੇ ਇਕੱਲੇ ਨੂੰ ਨਹੀਂ ਕਹਿਣ ਡਿਆ, ਮੈਂ ਸਾਰੇ ਬਾਬੂ ਮੋਹਨ ਲਾਲ ਜੀ ਨੂੰ ਸਾਰੇ ਸਟੇਜ ਦੇ ਉੱਤੇ ਮੈਂ ਕਿਹਾ ਇੱਕੋ ਵਾਰੀ ਕਹਿ ਤਾ ਕਿ ਜਿੰਨੇ ਆਏ ਨੇ ਸਾਡੇ ਸਾਥੀ ਉਹ ਸਾਰੇ ਸਟੇਜ। ਮਾਫੀ ਲਾਲ ਜੀ, ਵਕੀਲ ਸਾਹਿਬ ਤੁਸੀਂ ਜਾਓ, ਤੁਸੀਂ ਨਾ ਪਿੱਛੇ ਆ, ਇਹਨਾਂ ਕਹਿਣ ਨੂੰ ਮੈਨੂੰ ਨਹੀਂ ਬੁਲਾਇਆ।
ਮਿਠਨ ਅੱਗੇ ਆ ਇੱਧਰ ਮਿਠਨ।
ਕਿੱਦਾਂ ਖਿੱਚਾਂ?
ਮਨੂ ਦਾ ਬੰਦਾ ਉਹ ਕੋਈ ਭਾਸ਼ਣ ਨਹੀਂ ਸਕਦਾ ਸੀ, ਉਹਦੇ ਸਾਹਮਣੇ ਬੋਲ ਨਹੀਂ ਸਕਦੇ।
ਇਹ ਆਪਣੇ ਤਾਰਾ ਚੰਦ ਜੀ ਪ੍ਰਧਾਨ ਜੀ ਆਪਣੇ ਸ਼ਬਦ ਰੱਖਦੇ ਹੋਏ
ਇਸ ਕਰਕੇ ਆਪਣੇ ਹੱਕਾਂ ਤੋਂ ਜਿਹੜਾ ਜਾਨੂੰ ਜੋ ਇਹਨੇ ਸਰਕਾਰ ਨੇ ਕਾਨੂੰਨ ਬਣਾਤੇ ਆ, ਇਹ ਬਹੁਤ ਸਖਤ ਕਾਨੂੰਨ ਹੈ ਜਿਹੜੇ ਕੱਲ੍ਹ ਤੋਂ ਲਾਗੂ ਹੁੰਦੇ ਨੇ।
ਸੰਗਤ ਦੇ ਸਾਹਮਣੇ ਬਹੁਤ ਵਧੀਆ ਸ਼ਬਦ ਇਹਨਾਂ ਨੇ ਬੋਲ ਰਹੇ ਨੇ ਤੇ ਸੱਚੀਆਂ ਗੱਲਾਂ ਬੋਲ ਰਹੇ ਨੇ, ਧਿਆਨ ਨਾਲ ਸੁਣੋ।
ਜੇਕਰ ਉਹ ਕਾਨੂੰਨ ਲਾਗੂ ਹੋ ਜਾਂਦੇ ਨੇ, ਆ ਮੇਰੀਆਂ ਭੈਣਾਂ ਜਿਹੜੀਆਂ ਘੁੰਡ ਕੱਢਦੀਆਂ ਨੇ, ਇਹ ਕਿਉਂ ਕੱਢਦੀਆਂ ਨੇ? ਉਸ ਵਕਤ ਮਨੂ ਦਾ ਰਾਜ ਸੀ, ਉਹ ਇਸ ਕਰਕੇ ਝੁੰਡ ਕੱਢਦੀਆਂ ਸੀ ਕਿ ਜੇਕਰ ਅਸੀਂ ਇਹਨਾਂ ਮਨੋਵਾਦੀਆਂ ਲੋਕਾਂ ਦੇ ਨਜ਼ਰ 'ਚ ਪੈ ਜਾਈਏ ਤੇ ਇਹ ਸਾਡੇ ਨਾਲ ਕਿਸੇ ਵੀ ਕਿਸਮ ਦਾ ਕੁਕਰਮ ਕਰ ਲੈਂਦਾ ਸੀ। ਪਰ ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਬਦੌਲਤ ਇਹ ਸਾਰੇ ਮਨੂ ਦੇ ਕਾਨੂੰਨ ਜਿਹੜੇ ਆ ਉਹ ਖਤਮ ਕੀਤੇ ਆ, ਤੇ ਅੱਜ ਅਸੀਂ ਉਸ ਕਾਨੂੰਨਾਂ ਦੇ ਤਹਿਤ ਅਸੀਂ ਆਪਣੀ ਚੰਗੀ ਜ਼ਿੰਦਗੀ ਬਤੀਤ ਕਰਨ ਡਏ ਆ। ਸੋ ਮੈਂ ਆਈ ਸੰਗਤ ਦਾ, ਕਿਉਂਕਿ ਟਾਈਮ ਨਹੀਂ ਹੈਗਾ, ਨਹੀਂ ਤਾਂ ਗੱਲਾਂ ਬਹੁਤ ਹੀ ਸੀ। ਕਬੀਰ ਸਾਹਿਬ ਨੇ ਜੋ ਸਾਡੇ ਸਮਾਜ ਵਾਸਤੇ ਕੀਤਾ, ਜੋ ਰਵਿਦਾਸ ਮਹਾਰਾਜ ਨੇ ਸਾਡੇ ਸਮਾਜ ਵਾਸਤੇ ਕੀਤਾ, ਸਾਡੇ ਸਮਾਜ ਨੇ, ਕਬੀਰ ਸਾਹਿਬ ਨੇ ਸਾਡੇ ਸਮਾਜ ਵਾਸਤੇ ਮੰਗਿਆ ਸੀ ਰਾਜ, ਤੇ ਅਸੀਂ ਅੱਜ ਕੀ ਮੰਗਦੇ ਆ? ਸਾਨੂੰ ਬੋਤਲ ਸ਼ਰਾਬ ਦੀ ਦੇ ਦਿਓ, ਪੰਜ ਕਿਲੋ ਆਟਾ ਦੇ ਦਿਓ, ਦਸ ਕਿਲੋ ਆਟਾ ਦੇ ਦਿਓ, ਅਸੀਂ ਇਹ ਮੰਗਦੇ ਆ। ਜਿਸ ਦਿਨ ਅਸੀਂ ਆਪਣੇ ਹੱਕਾਂ ਤੋਂ ਅਵੇਅਰ ਹੋ ਗਏ ਤਾਂ ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿੰਦਾ ਕਿ ਸਰਕਾਰਾਂ ਜਿਹੜੀਆਂ ਤੁਹਾਡੀਆਂ ਬਣਨਗੀਆਂ, ਮਨੋਵਾਦੀ ਲੋਕਾਂ ਦੀਆਂ ਨਹੀਂ ਬਣਨਗੀਆਂ। ਪਰ ਅਸੀਂ ਆਪਣੇ ਹੱਕਾਂ ਤੋਂ ਜਾਣੂ ਨਹੀਂ। ਕਦੀ ਤੇ ਸਾਨੂੰ ਉਹ ਸਾਡੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਦਾ ਲਾਲਚ ਦਿੰਦੇ ਨੇ, ਕਦੀ ਕਿਸੇ ਨੇ ਅੱਜ ਤੱਕ ਹਜ਼ਾਰ ਰੁਪਈਆ ਨਹੀਂ ਪਾਇਆ ਤੇ ਕਿਸੇ ਨੇ ਪੰਦਰਾਂ ਲੱਖ ਰੁਪਈਆ ਨਹੀਂ ਦਿੱਤਾ। ਇਹ ਸਿਰਫ ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ ਸਾਡੀਆਂ ਵੋਟਾਂ ਲੈ ਕੇ ਉਸ ਤੋਂ ਬਾਅਦ ਇਹ ਸਾਨੂੰ ਨਹੀਂ ਪੁੱਛਦਾ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਇਹ ਛੋਟੇ ਛੋਟੇ ਲਾਲਚ ਛੱਡ ਕੇ ਤੇ ਜੋ ਸਾਡੇ ਗੁਰੂਆਂ ਨੇ, ਸਤਿਗੁਰ ਕਬੀਰ ਮਹਾਰਾਜ ਨੇ, ਰਵਿਦਾਸ ਮਹਾਰਾਜ ਨੇ, ਰਵਿਦਾਸ ਮਹਾਰਾਜ ਨੇ ਕਿਹਾ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ। ਵੀ ਅੱਜ ਸਾਨੂੰ ਜੋ ਉਹਨਾਂ ਨੇ ਮੰਗਿਆ ਸੀ, ਅਸੀਂ ਚੰਗੇ ਮਕਾਨਾਂ ਦੇ ਵਿੱਚ ਰਹਿਣ ਡਏ ਹਾਂ, ਸਾਨੂੰ ਸਹੂਲਤਾਂ ਮਿਲ ਰਹੀਆਂ, ਸਾਰੀ ਸਰਕਾਰੀ ਸਰਕਾਰੀ ਨੌਕਰੀਆਂ ਇਹਨਾਂ ਨੇ ਖਿਲਾਫ ਆਪਣਾ ਖਤਮ ਕਰ ਦਿੱਤੀਆਂ ਤੇ ਸਾਨੂੰ ਇਹਨਾਂ ਨੇ ਕਿਹੜੀਆਂ ਸਹੂਲਤਾਂ ਦਿੱਤੀਆਂ। ਇਸ ਕਰਕੇ ਮੈਂ ਆਈ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਕਬੀਰ ਸਾਹਿਬ ਦੇ ਭਵਨ ਦੇ ਵਿੱਚ ਪਹੁੰਚ ਕੇ ਗਿਆਨ ਦੀਆਂ ਗੱਲਾਂ ਸੁਣੀਆਂ ਨੇ, ਤਹਿ ਦਿਲੋਂ ਧੰਨਵਾਦ ਆ। ਔਰ ਛੋਟੇ ਬੱਚਿਆਂ ਨੂੰ ਜਿਨ੍ਹਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ, ਉਹਨਾਂ ਨੂੰ ਮੇਰੀ ਪੁਰਜ਼ੋਰ ਅਪੀਲ ਹੈ ਕਿ ਆਉਂਦੇ ਮੇਲੇ ਦੇ ਵਿੱਚ ਤੁਸੀਂ ਆਪਣੇ ਨਾਲ ਸਾਥੀਆਂ ਨੂੰ ਘੱਟੋ ਘੱਟ ਇੱਕ ਇੱਕ ਜਣਾ ਪੰਜ ਪੰਜ ਸੱਤ ਸੱਤ ਸਾਥੀ ਲੈ ਕੇ ਆਉਣ, ਤਾਂ ਕਿ ਪਤਾ ਲੱਗੇ ਆਉਂਦੀ ਵਾਰੀ ਭਾਵੇਂ ਜੋ ਮਰਜ਼ੀ ਹੋਏ। ਜੇਕਰ ਤੁਸੀਂ ਆਪਣੇ ਹੱਕਾਂ ਤੋਂ ਜਾਣੂ ਹੋਣਾ ਤਾਂ ਮੇਰੇ ਵੀਰੋ ਫਿਰ ਸਰਦੀਆਂ ਵੀ ਝੱਲਣੀਆਂ ਪੈਣੀਆਂ, ਗਰਮੀਆਂ ਵੀ ਝੱਲਣੀਆਂ ਪੈਣੀਆਂ ਤੇ ਬਰਸਾਤਾਂ ਦੇ ਵਿੱਚ ਵੀ ਆਉਣਾ ਪੈਣਾ। ਇਸ ਕਰਕੇ ਮੈਂ ਆਈ ਸੰਗਤ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਦੁਬਾਰਾ, ਤੇ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਲੰਗਰ ਖਾਏ ਤੋਂ ਬਗੈਰ ਕੋਈ ਵੀ ਪ੍ਰਾਣੀ ਨਾ ਜਾਵੇ, ਕਿਉਂਕਿ ਲੰਗਰ ਇਹ ਤੁਹਾਡੇ ਵਾਸਤੇ ਬਣਿਆ। ਸਾਰੀਆਂ ਮੇਰੇ ਭੈਣਾਂ ਤੇ ਵੀਰ ਜਿਹੜੇ ਨੇ ਉਹ ਪੰਗਤਾਂ ਬਿਠਾ ਕੇ ਬੈਠ ਜਾਣ। ਜੈ ਕਬੀਰ, ਧੰਨ ਕਬੀਰ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਆਪਣੇ ਭਗਤ ਭਗਤ ਕਬੀਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ। ਹੁਣ ਲੰਗਰ ਸ਼ੁਰੂ ਹੋਣ ਲੱਗਾ, ਬਸ ਹੁਣ ਸੰਗਤ ਲੰਗਰ ਖਾਣ ਲੱਗੀ ਹੈ, ਲੰਗਰ ਛਕਣ ਲੱਗੇ ਆ ਬਸ ਸਾਰੇ ਜਣੇ। ਤੇ ਹੁਣ ਆ ਬਾਹਰ ਲੰਗਰ ਸਟਾਰਟ ਹੋਣ ਲੱਗਾ, ਲੰਗਰ ਪੰਗਤ ਛਕਣ ਲੱਗੀ ਹੈ, ਬਾਹਰ ਲੰਗਰ ਵਰਤਾਨ ਲੱਗੇ ਆ, ਫਿਰ ਆਪਾਂ ਸਮਾਪਤੀ ਹੋ ਗਈ, ਫਿਰ ਆਪਾਂ ਘਰ ਜਾਵਾਂਗੇ। ਸੋ ਲੰਗਰ ਪਾਣੀ ਹੁਣ ਸਾਰੀ ਸੰਗਤ ਨੇ ਛਕ ਲਿਆ, ਹੁਣ ਚੱਲੇ ਆ ਸਾਰੇ ਘਰ। ਭਗਤ ਕਬੀਰ ਦਾ ਜਨਮ ਜਨਮ ਦਿਹਾੜਾ ਪ੍ਰਕਾਸ਼ ਉਤਸਵ ਛੇ ਸੌ ਛੱਬੀਵਾਂ ਮਨਾਇਆ। ਸੋ ਆਪਾਂ ਚੱਲੇ ਆ ਹੁਣ ਘਰ। ਸੋ ਸਾਰਿਆਂ ਨੂੰ ਪਿਆਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ okay bye, tata, okay bye.